ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਗਏ। ਗੁਰੂ ਜੀ ਦੇ ਚਰਨਾਂ ਵਿੱਚ ਇੱਕ ਗੁਰਸਿੱਖ ਆਉਂਦਾ ਹੈ, ਭਾਈ ਮੂਲਾ ਜੀ। ਗੁਰੂ ਨਾਨਕ ਦੇਵ ਜੀ ਸਮੇਂ ਤਿੰਨ ਵਿਅਕਤੀ ਭਾਈ ਮੂਲਾ ਹੋਏ ਨੇ। ਇੱਕ ਤਾਂ ਸਿਆਲਕੋਟ ਵਾਲਾ ਭਾਈ ਮੂਲਾ, ਜਿਸ ਨੇ ਲਿਖਿਆ ਸੀ ਮਰਨਾ ਸੱਚ ਅਤੇ ਜਿਉਣਾ ਝੂਠ। ਇੱਕ ਭਾਈ ਮੂਲਾ ਬਾਬਾ ਮੂਲਾ ਚੂਣਾ ਜੀ, ਜਿਹੜੇ ਸਾਡੇ ਸਨਮਾਨਯੋਗ ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਸਨ, ਉਹ ਵੀ ਪਟਵਾਰੀ ਸਨ। ਤੀਜੇ ਭਾਈ ਮੂਲਾ ਜੀ ਦੀ ਗੱਲ ਕਰ ਰਹੇ ਹਾਂ, ਜੋ ਗੁਰੂ ਜੀ ਦੇ ਚਰਨਾਂ ਵਿੱਚ ਆਏ ਅਤੇ ਗੁਰੂ ਜੀ ਨੂੰ ਕਹਿਣ ਲੱਗੇ, ਮਹਾਰਾਜ ਮੈਨੂੰ ਸੁਮੱਤ ਦਿਓ, ਮੈਨੂੰ ਉਪਦੇਸ਼ ਦਿਓ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਕੀਰਤਨ ਕਰਿਆ ਕਰੋ, ਸਿਮਰਨ ਕਰਿਆ ਕਰੋ, ਸ਼ਬਦ ਗਾਇਆ ਕਰੋ, ਪਰ ਕਿਸੇ ਦੇ ਔਗੁਣ ਨਹੀਂ ਦੇਖਣੇ। ਭਾਈ ਮੂਲਾ ਜੀ ਨੇ ਕਿਹਾ ਕਿ ਗੁਰੂ ਜੀ, ਲੋਕ ਜੂਆ, ਸ਼ਰਾਬ ਅਤੇ ਤਮਾਸ਼ੇ ਦੇਖਦੇ ਹਨ। ਤਾਂ ਗੁਰੂ ਜੀ ਨੇ ਸਮਝਾਇਆ, ਜੇ ਬਚਣਾ ਹੈ ਤਾਂ ਕੀਰਤਨ, ਸਿਮਰਨ, ਸ਼ਬਦ ਕਰਦੇ ਹੋਏ ਇੱਥੇ ਆਏ ਗੁਰਸਿੱਖਾਂ ਦੀ ਗੁਰਦੇਵ ਜਾਣ ਕੇ ਸੇਵਾ ਕਰਨੀ ਹੈ। ਭਾਈ ਮੂਲਾ ਜੀ ਨੇ ਗੁਰੂ ਜੀ ਦੇ ਇਹ ਬਚਨ ਪੱਲੇ ਬੰਨ੍ਹ ਲਏ। ਭਾਈ ਮੂਲਾ ਜੀ ਬਹੁਤ ਪਿਆਰ ਨਾਲ ਸ਼ਬਦ ਪੜ੍ਹਦੇ ਹਨ। ਜਦੋਂ ਵੀ ਕਿਸੇ ਨੇ ਆਉਣਾ ਤਾਂ ਉਹਨਾਂ ਨੇ ਗੁਰਦੇਵ ਜਾਣ ਕੇ ਸੇਵਾ ਕਰਨੀ। ਇੱਕ ਦਿਨ ਇੱਕ ਪਖੰਡੀ ਇਹਨਾਂ ਦੇ ਘਰ ਆ ਗਿਆ। ਉਹ ਸ਼ਬਦ ਗਾ ਰਿਹਾ ਸੀ, ਸੁਰ ਵਿੱਚ ਗਾਇਆ ਅਤੇ ਭਾਈ ਸਾਹਿਬ ਨੂੰ ਕਹਿੰਦਾ ਹੈ ਕਿ ਮੈਂ ਰਾਤ ਕੱਟਣੀ ਹੈ। ਤਾਂ ਭਾਈ ਮੂਲਾ ਜੀ ਨੇ ਉਸ ਦਾ ਬਹੁਤ ਅਦਬ ਸਤਿਕਾਰ ਕੀਤਾ, ਰੋਟੀ ਪਾਣੀ ਛਕਾਇਆ, ਉਸ ਦੀ ਸੇਵਾ ਸੰਭਾਲ ਕੀਤੀ ਅਤੇ ਬਿਸਤਰਾ ਲਗਾ ਦਿੱਤਾ। ਭਾਈ ਮੂਲਾ ਜੀ ਦੀ ਪਤਨੀ ਨੇ ਘਰ ਦਾ ਸਾਰਾ ਕੰਮ ਨਿਬੇੜ ਕੇ ਸੌਣ ਲੱਗਿਆਂ ਆਪਣੇ ਸਾਰੇ ਗਹਿਣੇ ਉਤਾਰ ਕੇ ਇੱਕ ਬਰਤਨ ਵਿੱਚ ਪਾ ਕੇ ਰੱਖ ਦਿੱਤੇ। ਘਰ ਵਿੱਚ ਪਖੰਡੀ ਵਿਅਕਤੀ ਨੇ ਇਹ ਦੇਖ ਲਿਆ ਅਤੇ ਰਾਤ ਨੂੰ ਸੋਨੇ ਦੇ ਗਹਿਣਿਆਂ ਵਾਲਾ ਬਰਤਨ ਚੁੱਕ ਕੇ ਬਾਹਰ ਜਾਣ ਲੱਗਾ ਤਾਂ ਕੁਝ ਖੜਕਾ ਹੋਇਆ। ਭਾਈ ਮੂਲਾ ਜੀ ਨੂੰ ਜਾਗ ਆ ਗਈ ਤਾਂ ਉਹ ਉਸ ਵਿਅਕਤੀ ਨੂੰ ਕਹਿਣ ਲੱਗੇ ਕਿ ਤੁਸੀਂ ਕਿੱਧਰ ਜਾ ਰਹੇ ਹੋ? ਤਾਂ ਉਸਨੇ ਕਿਹਾ ਕਿ ਮੇਰੇ ਢਿੱਡ ਵਿੱਚ ਦਰਦ ਹੋ ਰਿਹਾ ਹੈ, ਮੈਂ ਜੰਗਲ ਪਾਣੀ ਲਈ ਬਾਹਰ ਜਾ ਰਿਹਾ ਹਾਂ। ਤਾਂ ਭਾਈ ਮੂਲਾ ਜੀ ਨੇ ਕਿਹਾ ਕਿ ਤੁਸੀਂ ਇੰਨੀ ਠੰਡ ਵਿੱਚ ਬਾਹਰ ਨਾ ਜਾਓ, ਘਰ ਦੇ ਵਿਹੜੇ ਵਿੱਚ ਹੀ ਬੈਠ ਜਾਓ। ਤਾਂ ਇਹ ਸੁਣ ਕੇ ਵਿਅਕਤੀ ਕਹਿਣ ਲੱਗਾ, ਮੈਂ ਘਰ ਦੇ ਵਿਹੜੇ ਵਿੱਚ ਕਿਵੇਂ ਗੰਦਗੀ ਫੈਲਾ ਦੇਵਾਂ? ਤਾਂ ਭਾਈ ਮੂਲਾ ਜੀ ਕਹਿਣ ਲੱਗੇ, ਮੈਂ ਆਪਣੇ ਹੱਥਾਂ ਨਾਲ ਸਫਾਈ ਕਰ ਦੇਵਾਂਗਾ, ਕੋਈ ਗੱਲ ਨਹੀਂ। ਇਹ ਭਾਈ ਮੂਲਾ ਜੀ ਦੇ ਅੰਦਰ ਦੀ ਸੇਵਾ ਭਾਵਨਾ ਸੀ। ਪਖੰਡੀ ਵਿਅਕਤੀ ਬਾਹਰ ਜਾਣ ਦੀ ਜ਼ਿੱਦ ਕਰਨ ਲੱਗਾ ਤਾਂ ਅਚਾਨਕ ਉਸ ਦੇ ਕੋਲੋਂ ਗਹਿਣਿਆਂ ਵਾਲਾ ਬਰਤਨ ਥੱਲੇ ਡਿੱਗ ਪਿਆ। ਭਾਈ ਮੂਲਾ ਜੀ ਨੇ ਉਹ ਡੱਬਾ ਚੁੱਕ ਕੇ ਪਖੰਡੀ ਵਿਅਕਤੀ ਨੂੰ ਕਿਹਾ, ਇਹ ਲਓ ਤੁਹਾਡਾ ਡੱਬਾ, ਅਤੇ ਪਖੰਡੀ ਵਿਅਕਤੀ ਡੱਬਾ ਫੜ ਕੇ ਬਾਹਰ ਚਲਾ ਗਿਆ। ਅਗਲੀ ਸਵੇਰ ਭਾਈ ਮੂਲਾ ਜੀ ਦੀ ਪਤਨੀ ਕੰਮ ਕਾਰ ਨਿਬੇੜ ਕੇ ਜਦੋਂ ਗਹਿਣੇ ਪਾਉਣ ਲੱਗੀ ਤਾਂ ਉਸਨੂੰ ਗਹਿਣਿਆਂ ਵਾਲਾ ਡੱਬਾ ਨਾ ਮਿਲਿਆ। ਤਾਂ ਉਸਨੇ ਭਾਈ ਮੂਲਾ ਜੀ ਨੂੰ ਕਿਹਾ ਕਿ ਮੇਰਾ ਗਹਿਣਿਆਂ ਵਾਲਾ ਡੱਬਾ ਨਹੀਂ ਮਿਲ ਰਿਹਾ। ਤਾਂ ਭਾਈ ਮੂਲਾ ਜੀ ਨੇ ਉਸਨੂੰ ਕਿਹਾ ਕਿ ਰਾਤ ਚੋਰ ਆਏ ਸਨ, ਉਹ ਡੱਬਾ ਲੈ ਗਏ। ਪਤਨੀ ਨੇ ਕਿਹਾ ਕਿ ਰਾਤ ਜੋ ਵਿਅਕਤੀ ਆਪਣੇ ਘਰ ਠਹਿਰਿਆ ਸੀ ਉਹ ਕਿੱਥੇ ਗਿਆ? ਤਾਂ ਭਾਈ ਸਾਹਿਬ ਨੇ ਕਿਹਾ ਕਿ ਉਹ ਸ਼ਰਮ ਦਾ ਮਾਰਾ ਚਲਿਆ ਗਿਆ ਕਿ ਕਿਤੇ ਮੇਰਾ ਨਾਮ ਨਾ ਲੱਗ ਜਾਵੇ। ਉਸ ਤੋਂ ਬਾਅਦ ਜਦੋਂ ਭਾਈ ਮੂਲਾ ਜੀ ਗੁਰੂ ਨਾਨਕ ਪਾਤਸ਼ਾਹ ਕੋਲ ਗਏ ਤਾਂ ਗੁਰੂ ਜੀ ਮੰਜੀ ਤੇ ਬੈਠੇ ਸਨ ਅਤੇ ਉਹਨਾਂ ਨੇ ਭਾਈ ਸਾਹਿਬ ਨੂੰ ਕਿਹਾ, ਸੁਣ ਭਾਈ ਮੂਲਾ, ਹਿਰਦਾ ਤੇਰਾ ਸਿੱਖੀ ਅਨੁਕੂਲਾ, ਭਾਵ ਸੁਣ ਭਾਈ ਮੂਲਾ, ਤੇਰਾ ਹਿਰਦਾ ਸਿੱਖੀ ਦੇ ਅਨੁਕੂਲ ਹੈ। ਅਤੇ ਅੱਗੇ ਕਿਹਾ, ਮਮ ਪੜਦਾ ਤੈਂ ਢਾਕਿਓ ਬਣਾਈ, ਹੇ ਭਾਈ ਤੂੰ ਮੇਰਾ ਪਰਦਾ ਢਕਿਆ ਹੈ ਅਤੇ ਹੁਣ ਗੁਰੂ ਸਦਾ ਹੀ ਤੇਰੇ ਪਰਦੇ ਢੱਕਦਾ ਰਹੇਗਾ। ਤਾਂ ਉੱਥੇ ਬੈਠੀ ਸੰਗਤ ਨੇ ਪੁੱਛਿਆ ਕਿ ਗੁਰੂ ਜੀ, ਭਾਈ ਮੂਲਾ ਜੀ ਨੇ ਕਿਹੜਾ ਪਰਦਾ ਢਕਿਆ ਹੈ? ਤਾਂ ਗੁਰੂ ਜੀ ਨੇ ਭਾਈ ਮੂਲਾ ਜੀ ਨੂੰ ਸਾਰੀ ਘਟਨਾ ਸੁਣਾਉਣ ਲਈ ਕਿਹਾ। ਤਾਂ ਭਾਈ ਸਾਹਿਬ ਨੇ ਸੰਗਤ ਵਿੱਚ ਸਾਰੀ ਘਟਨਾ ਸੁਣਾ ਦਿੱਤੀ। ਤਾਂ ਗੁਰੂ ਜੀ ਨੇ ਕਿਹਾ, ਤੂੰ ਘਰ ਵਾਲੀ ਨੂੰ ਕਿਉਂ ਨਹੀਂ ਦੱਸਿਆ ਕਿ ਉਸ ਵਿਅਕਤੀ ਨੇ ਹੀ ਗਹਿਣੇ ਚੋਰੀ ਕੀਤੇ ਸਨ ਜੋ ਉਹਨਾਂ ਦੇ ਘਰ ਰੁਕਿਆ ਸੀ? ਤਾਂ ਭਾਈ ਸਾਹਿਬ ਕਹਿਣ ਲੱਗੇ, ਗੁਰੂ ਜੀ, ਉਸ ਵਿਅਕਤੀ ਨੇ ਤੁਹਾਡਾ ਨਾਮ ਲਿਆ ਸੀ, ਤੁਹਾਡਾ ਸ਼ਬਦ ਗਾਇਆ ਸੀ ਤੇ ਉਹ ਆਪਣੇ ਆਪ ਨੂੰ ਤੁਹਾਡਾ ਸਿੱਖ ਕਹਿੰਦਾ ਸੀ। ਮੈਂ ਉਹਦਾ ਕਰਮ ਨਹੀਂ ਦੇਖਿਆ, ਮੈਂ ਤਾਂ ਉਸ ਵਿੱਚ ਸਿਰਫ ਗੁਰੂ ਨਾਨਕ ਤੇ ਗੁਰੂ ਨਾਨਕ ਦੀ ਸਿੱਖੀ ਹੀ ਦੇਖੀ। ਤਾਂ ਗੁਰੂ ਜੀ ਨੇ ਭਾਈ ਮੂਲਾ ਨੂੰ ਬਹੁਤ ਆਦਰ ਸਤਿਕਾਰ ਦਿੱਤਾ ਅਤੇ ਕਿਹਾ ਕਿ ਇਹ ਹੈ ਮੇਰਾ ਅਸਲੀ ਸਿੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।